ਸਤਿਕਾਰਯੋਗ ਸਾਥੀਓ, ਮੈਂ ਜੋਰਾ ਸਿੰਘ ਚੀਮਾ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹੈ, ਅੱਜ ਦੀਆਂ ਸਿਆਸੀ ਸਫਾਂ ਦੇ ਵਿੱਚ ਬੰਦੀ ਸਿੰਘਾਂ ਅਤੇ ਮਜ਼ਦੂਰਾਂ ਦੇ ਮਸਲੇ ਨਜ਼ਰ ਅੰਦਾਜ਼ ਕਿਉਂ? ਬੜੀਆਂ ਬੜੀਆਂ ਸਿਆਸੀ ਪਾਰਟੀਆਂ ਬੜੇ ਦਾਅਵੇ ਕਰਦੇ ਆ, ਇਹ ਜੀ ਉਹ ਜੀ। ਇਹ ਜਿਹੜੀਆਂ ਸਿਆਸੀ ਪਾਰਟੀਆਂ, ਜਿਹੜਾ ਇਹਨਾਂ ਨਾਲ ਪਰਸਨਲ ਬੰਦਾ ਜੁੜਿਆ ਹੈ ਉਹਦੀਆਂ ਗੱਲਾਂ ਕਰਦੇ ਆ, ਜੋ ਅਸਲੀ ਪੂਰੀ ਲਾਈਨ ਹੈ, ਜੋ ਬੇਸਿਕ ਲਾਈਨ ਹੈ, ਜੋ ਇੱਕ ਵੱਡਾ ਮਸਲਾ ਹੈ, ਉਹਦੇ ਬਾਰੇ ਗੱਲ ਨਹੀਂ ਕਰ ਰਹੇ। ਜਿਵੇਂ ਅਕਾਲੀ ਦਲ ਹੈ, ਬਾਦਲ ਹੈ, ਇਹ ਸਿਰਫ ਬਲਵੰਤ ਸਿੰਘ ਰਾਜੋਆਣੇ ਦੀ ਗੱਲ ਕਰਦਾ ਹੈ, ਕਿਉਂਕਿ ਜਿਹੜਾ ਰਾਜੋਆਣਾ ਹੈ ਉਹ ਇਹਨਾਂ ਨਾਲ ਜੁੜਿਆ। ਬਾਕੀ ਸਿੰਘਾਂ ਨੂੰ ਜੋ ਬੰਦੀ ਸਿੰਘ ਨੇ ਉਹਨਾਂ ਦੀ ਗੱਲ ਭੁਲਾ ਕੇ ਅਕਾਲੀ ਦਲ ਬਾਦਲ ਸਿਰਫ ਰਾਜੋਆਣੇ ਦੀ ਗੱਲ ਕਰਦਾ ਰਿਹਾ। ਇੱਥੇ ਦੋਗਲੀ ਨੀਤੀ, ਪ੍ਰਕਾਸ਼ ਸਿੰਘ ਬਾਦਲ ਨੇ ਮੁੱਖ ਮੰਤਰੀ ਹੁੰਦਿਆਂ ਰਾਜੋਆਣੇ ਦੀ ਫਾਂਸੀ ਦੇ ਉੱਪਰ ਜਿਹੜਾ ਹੈ ਉਹ ਦਸਤਖਤ ਕੀਤੇ ਹੋਏ ਆ। ਦੂਸਰੇ ਪਾਸੇ ਸੁਖਬੀਰ ਬਾਦਲ ਨੇ ਉਦੋਂ ਪਿੰਡਾਂ ਦੇ ਵਿੱਚ ਬੜਾ, ਪੂਰੇ ਪੰਜਾਬ ਦੇ ਵਿੱਚ ਇੱਕ ਲਹਿਰ ਚਲਾ ਕੇ ਮਾਰਚ ਵੀ ਕੀਤੀ ਰਾਜੋਆਣੇ ਦੇ ਹੱਕ ਵਿੱਚ। ਹੁਣ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਜੋ ਜਥੇਦਾਰ ਸਾਹਿਬ ਨੇ ਤੇ ਹੋਰ ਬੰਦੀ ਸਿੰਘ ਨੇ ਜਿਹੜੇ, ਉਹਨਾਂ ਦਾ ਕਿਤੇ ਵੀ ਇਹਨਾਂ ਨੇ ਜ਼ਿਕਰ ਨਹੀਂ ਕੀਤਾ, ਇਕੱਲਾ ਰਾਜੋਆਣੇ ਦਾ ਗੱਲ ਕਰਦੇ ਰਹੇ ਨੇ। ਰਾਜੋਆਣੇ ਨੇ ਇਹਨਾਂ ਦੀ ਇਸ ਮੁਹਿੰਮ ਦਾ ਜੋ ਪਿੱਛੇ ਵੋਟਾਂ ਪਈਆਂ ਸੀ ਉਹਦੇ ਵਿੱਚ ਇੱਕ ਜੇਲ੍ਹ ਤੋਂ ਚਿੱਠੀ ਲਿਖੀ ਸੀ ਕਿ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਇਹਨੂੰ ਵੋਟਾਂ ਪਾਈਆਂ ਜਾਣ, ਜਦੋਂ ਕਿ ਪੂਰੀ ਸਿੱਖ ਕੌਮ ਤੋਂ ਇਲਾਵਾ ਹੋਰ ਧਰਮ ਵਾਲੇ ਵੀ ਅਕਾਲੀ ਦਲ ਤੋਂ ਇਸ ਕਰਕੇ ਦੁਖੀ ਸੀ ਕਿ ਵੀ ਇਹਨਾਂ ਦੇ ਰਾਜ ਵਿੱਚ ਬੇਅਦਬੀ ਹੋਈ ਅਤੇ ਬੇਅਦਬੀ ਦੇ ਦੋਸ਼ੀ ਫੜੇ ਕਿਉਂ ਨਹੀਂ ਗਏ, ਇਹਨਾਂ ਨੇ ਕਾਰਵਾਈ ਕੀ ਕਿਉਂ ਨਹੀਂ ਕੀਤੀ। ਪਰ ਉੱਥੇ ਦੂਸਰੇ ਪਾਸੇ ਰਾਜੋਆਣੇ ਨੇ ਇਹ ਬਿਆਨ ਲਾਇਆ ਸੀਗਾ ਵੀ ਇਹ ਵੋਟਾਂ ਇਹਨੂੰ ਪਾਈਆਂ ਜਾਣ।
ਹੁਣ ਗੱਲ ਆ ਵੀ ਬੰਦੀ ਸਿੰਘ ਨੇ, ਬੰਦੀ ਸਿੰਘਾਂ ਨੇ ਵੀ ਇੱਕ ਬਿਆਨ ਦਿੱਤੇ ਸੀਗੇ ਕਿ ਵੀ ਸਾਡੇ ਨਾਂ 'ਤੇ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਇਹ ਬਿਲਕੁਲ ਗੱਲ ਸਹੀ ਆ। ਇਹਨੂੰ ਠੋਸ ਰੂਪ ਦੇ ਵਿੱਚ ਜਿਵੇਂ ਅੱਜ ਦੀ ਜਿਹੜੀ ਆ ਚੱਲਦੀ ਹੈ ਜੀ ਐਮ ਐਸ ਪੀ ਦੇ ਇਰਾਦੇ 'ਤੇ ਕਿਸਾਨ ਯੂਨੀਅਨਾਂ ਨੇ ਪੂਰਾ ਰੇਲਾਂ ਵੀ ਰੋਕੀਆਂ, ਹਰ ਚੀਜ਼ ਰੋਕੀਆਂ। ਅਕਾਲੀ ਦਲ ਮਾਨ ਨੇ, ਇੱਥੇ ਕਿ ਬਾਦਲ ਨੇ ਬਹੁਤ ਕੁਛ ਕੀਤਾ ਵੀ ਇਹ ਬੰਦੀ ਸਿੰਘਾਂ ਵਾਸਤੇ ਇੰਨਾ ਸਟੈਂਡ ਕਿਉਂ ਨਹੀਂ ਲਿਆ ਗਿਆ? ਹੋਰ ਪਾਰਟੀਆਂ ਭਾਵੇਂ ਕੁਛ ਵੀ ਨੇ, ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇਹਦਾ ਇਹ ਮੇਨ ਹੱਕ ਸੀਗਾ ਕਿ ਵੀ ਜਿਵੇਂ ਰੇਲਾਂ ਰੋਕ ਫਲਾਣਾ ਉਹ ਹੋਰ ਕੰਮਾਂ ਵਾਸਤੇ ਰੋਕਦੇ ਸੀ, ਇਵੇਂ ਰੋਕਦੇ ਇਕੱਠ ਕਰਦੇ। ਨਹੀਂ ਕੀਤਾ ਨਾ, ਕਿਉਂਕਿ ਇਹਨਾਂ ਨੇ ਪਹਿਲਾਂ ਇਹ ਨੌਜਵਾਨਾਂ ਨੂੰ ਵਰਤਿਆ ਅਤੇ ਫਿਰ ਇਹਨਾਂ ਦੀ ਜਦੋਂ ਸਜ਼ਾ ਹੋ ਗਈ ਉਦੋਂ ਇਹਨਾਂ ਦੇ ਨਾਂ ਵਰਤ ਕੇ ਬੰਦੀ ਸਿੰਘਾਂ ਦੇ ਜਾਂ ਫਲਾਣਾ ਚੰਦਾ ਅਤੇ ਆਪਦਾ ਨਾਂ ਅਤੇ ਵੋਟਾਂ ਇਕੱਠੀਆਂ ਕਰਨ ਦੇ ਵਿੱਚ ਲੱਗੇ ਨੇ। ਹੁਣ ਦੂਸਰੇ ਪਾਸੇ ਜੋ ਮਜ਼ਦੂਰਾਂ ਦੀ ਗੱਲ ਹੈ, ਜੋ ਆ ਕਿਸਾਨ ਯੂਨੀਅਨ ਆ, ਇਹ ਸਾਰੀਆਂ ਹੀ ਲੋਕਾਂ ਨੂੰ, ਮਜ਼ਦੂਰਾਂ ਨੂੰ ਬੁੱਧੂ ਬਣਾ ਕੇ ਅਸੀਂ ਜੀ ਮਜ਼ਦੂਰਾਂ ਦੀ ਗੱਲ ਕਰਦੇ ਹਾਂ, ਅਸੀਂ ਜੀ ਇਹਨਾਂ ਸਾਰਿਆਂ ਦੀ ਗੱਲ ਕਰਦੇ ਹਾਂ ਵੀ ਨਾਲ ਲੈ ਕੇ ਇਕੱਠ ਕਰਨ ਦੀ ਉਹ ਕੋਸ਼ਿਸ਼ ਕੀਤੀ, ਬੁੱਧੂ ਬਣਾ ਰਹੇ ਨੇ। ਅੱਜ ਦੇ ਅਖਬਾਰ ਵਿੱਚ ਵੀ ਜਾਂ ਪਿਛਲੀਆਂ ਜਿੰਨਾ ਵੀ ਇਹਨਾਂ ਦੀ ਖਬਰਾਂ ਹੈ ਕਿਸਾਨ ਯੂਨੀਅਨ ਵਾਲਿਆਂ ਦੀਆਂ, ਉਹਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ, ਕਿਤੇ ਵੀ ਨਹੀਂ ਇਹਨਾਂ ਦਾ ਬਿਆਨ ਕਿ ਬਈ ਹਰ ਥਾਵੇਂ ਬਿਆਨ ਐਮ ਐਸ ਪੀ ਜੇ ਲਾਗੂ ਕੀਤੀ ਜਾਵੇ, ਜਿਹੜੇ ਖੇਤੀ ਕਾਨੂੰਨ ਨੇ ਤਿੰਨੇ ਉਹਨਾਂ ਨੂੰ ਖਾਰਜ ਕੀਤਾ ਜਾਵੇ। ਜਦੋਂ ਕਿ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਜਿਹੜਾ ਮਜ਼ਦੂਰਾਂ ਨੂੰ ਇਹ ਨਾਲ ਲੈ ਰਹੇ ਨੇ, ਉਹ 'ਤੇ ਕਿਸੇ ਨੇ ਵੀ ਨਹੀਂ ਗੱਲ ਕੀਤੀ ਕਿ ਵੀ ਜਿਹੜੇ ਮਜ਼ ਮਜ਼ਦੂਰਾਂ ਦੇ ਲੇਬਰ ਦੇ ਬਰਖਲਾਫ ਤਿੰਨ ਐਕਟ ਨੇ, ਕਾਨੂੰਨ ਬਣੇ ਨੇ, ਉਹਨਾਂ ਨੂੰ ਵੀ ਰੱਦ ਕੀਤਾ ਜਾਵੇ। ਕਦੇ ਇਹਨਾਂ ਦੇ ਮੂੰਹ ਦੇ ਵਿੱਚ ਤਾਲਾ ਲੱਗਿਆ ਹੋਇਆ ਜਿਹੜੇ ਕਿਸਾਨ ਯੂਨੀਅਨ ਵਾਲੇ ਊਂ ਤਾਂ ਗੱਲਾਂ ਮਾਰਦੇ ਨੇ ਟੀਵੀਆਂ 'ਤੇ ਬੈਠ ਕੇ, ਜਾਂ ਅਸੀਂ ਮਜ਼ਦੂਰਾਂ ਅਤੇ ਕਿਸਾਨ ਯੂਨੀਅਨ ਇੱਕ ਨਾਲ ਲੈ ਕੇ ਚੱਲੇ ਹਾਂ, ਇਹ ਝੂਠ ਬੋਲਦੇ ਨੇ। ਮਜ਼ਦੂਰੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਸਿੱਖੋ, ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਪਹਿਲਾਂ ਵੀ ਕਹਿ ਰਿਹਾ ਵੀ ਇਹ ਸਿਆਸੀ ਪਾਰਟੀਆਂ ਤੋਂ ਹਟ ਕੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆਪਾਂ ਸਾਰੇ ਇਹਨੂੰ ਭੁੱਲ ਕੇ, ਆਪੋ ਆਪਣੀਆਂ ਪਾਰਟੀਆਂ ਭੁੱਲ ਕੇ ਅਤੇ ਜਿਹੜੀ ਹੋਰ ਪੂੰਛਾਂ ਲਾਹ ਕੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆਪਾਂ ਲੜਨਾ ਚਾਹੀਦਾ ਹੈ, ਖੜ੍ਹਨਾ ਚਾਹੀਦਾ ਹੈ। ਕਿਉਂ ਜਿਹੜੇ ਤਾਂ ਇਹ ਕਿਸਾਨ ਕਿਸਾਨਾਂ ਦਾ ਜਿਹੜਾ ਸੀਗਾ ਇਹ ਸਿਰਫ ਆਪਣੀ ਫਸਲ ਵਾਸਤੇ, ਮਜ਼ਦੂਰਾਂ ਵਾਸਤੇ, ਕੋਈ ਇਹਨਾਂ ਦਾ ਕੋਈ ਤਕਰ ਨਹੀਂ। ਮੈਂ ਜਿਵੇਂ ਪਹਿਲਾਂ ਕਿਹਾ, ਇਹ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ। ਬਿਆਨ ਆਇਆ ਜਿਹੜੇ ਬੈਨਰ 'ਤੇ ਵੀ ਇਹਨਾਂ ਦੇ ਲਾਏ ਹੋਏ ਨੇ, ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਕੀਤੀ ਜਾਵੇ। ਵੀ ਮਨਰੇਗਾ ਇਹਦਾ ਕਰ ਦੇਣਗੇ, ਤੁਸੀਂ ਕੀ ਕਰ ਰਹੇ ਹੋ? ਹੁਣ ਮੈਂ ਇਹ ਵੀ ਕਹਿਣਾ ਵੀ ਸਰਕਾਰ ਜੀ, ਜਿਹੜੇ ਸੋਤੋਂ ਇਹ ਆਪਦੇ ਕਰਜ਼ੇ ਮਾਫ ਕਰਾਉਣ ਨੂੰ ਕਹਿੰਦੇ ਨੇ, ਇਹਨਾਂ ਨੂੰ ਸ਼ਰਤ ਰੱਖੋ ਕਿ ਵੀ ਪਹਿਲਾਂ ਜਿਹੜੇ ਤੁਸੀਂ ਮਜ਼ਦੂਰਾਂ ਦੇ ਉੱਤੇ ਕਰਜ਼ੇ ਚਾੜ੍ਹੇ ਹੋਏ ਨੇ ਵਿਆਜ ਪੰਜ ਪੰਜ ਦਸ ਦਸ ਪਰਸੈਂਟ ਲਾ ਕੇ, ਉਹਨਾਂ ਨੂੰ ਮਾਫ ਕਰੋ, ਫਿਰ ਅਸੀਂ ਕਰ ਦੇਵਾਂਗੇ।
ਇਸ ਕਰਕੇ ਦੋ ਮੁੱਦਿਆਂ ਦੇ ਉੱਤੇ ਸਾਨੂੰ ਪਾਰਟੀਬਾਜ਼ੀ ਤੋਂ ਉੱਠ ਕੇ, ਧਰਮ ਤੋਂ ਉੱਠ ਕੇ, ਹਰ ਚੀਜ਼, ਕਿਉਂ ਦੋ ਦੋ ਮੁੱਦੇ ਸਾਰਿਆਂ ਦੇ ਨਾਲ ਜੁੜੇ ਹੋਏ ਨੇ, ਮਜ਼ਦੂਰ ਅਤੇ ਜਿਹੜਾ ਬੰਦੀ ਸਿੰਘ। ਬੰਦੀ ਸਿੰਘਾਂ ਨੇ ਆਪਦੇ ਖਾਤਰ ਕੁਛ ਨਹੀਂ ਲੜਿਆ, ਇਹਨਾਂ ਨੇ ਲੜਿਆ ਇੱਕ ਦੇਸ਼ ਦੀ ਖਾਤਰ, ਇੱਕ ਕੌਮ ਦੀ ਖਾਤਰ ਲੜਿਆ। ਇਸ ਕਰਕੇ ਜੋ ਮਜ਼ਦੂਰ ਹੈ, ਉਹ ਜਿਹੜੀ ਉਹਦੀ ਮਜ਼ਦੂਰੀ ਹੈ, ਉਹ ਪੰਜਾਬ ਦੇ ਵਿੱਚ ਸਰਮਾਏਦਾਰਾਂ ਨੇ ਦੱਬੀ ਹੈ। ਸਰਮਾਏਦਾਰਾਂ ਦੇ ਹੱਕ 'ਚ ਸੈਂਟਰ ਗੌਰਮੈਂਟ ਨੇ ਕਾਨੂੰਨ ਬਣਾਇਆ, ਉਹਦੇ ਵਿੱਚ ਇਹ ਗੱਲ ਨਹੀਂ ਕਰ ਰਹੇ। ਇਸ ਕਰਕੇ ਸਾਡਾ ਜਿਹੜੇ ਮਜ਼ਦੂਰ ਵਰਗ ਹੈ, ਮਜ਼ਦੂਰ ਮਜ਼ਦੂਰ ਹੈ, ਇਹ ਕਲਾਸ ਹੈ, ਮਜ਼ਦੂਰ ਇੱਕ ਜਮਾਤ ਹੈ, ਮਜ਼ਦੂਰ ਇਹ ਜਾਤ ਨਹੀਂ ਹੈ। ਮੈਂ ਦੁਬਾਰਾ ਕਹਿਣਾ, ਮਜ਼ਦੂਰ ਕਲਾਸ ਹੈ, ਜਮਾਤ ਹੈ, ਇਹ ਜਾਤ ਨਹੀਂ ਹੈ। ਇਸ ਕਰਕੇ ਮਜ਼ਦੂਰ ਭਰਾਵੋ, ਇਹ ਜਿਹੜੀ ਹੈ ਕਿਸਾਨ ਯੂਨੀਅਨ ਨਾਲ ਸਾਨੂੰ ਬੁੱਧੂ ਬਣਾ ਰਹੀਆਂ, ਇਹਨਾਂ ਤੋਂ ਬਿਲਕੁਲ ਇਹਨਾਂ ਦੇ ਨਾਲ ਚੱਲਣ ਦਾ ਸਾਨੂੰ ਨੁਕਸਾਨ ਹੈ। ਅਸੀਂ ਇਹਨਾਂ ਦੇ ਨਾਲ ਨਹੀਂ ਚੱਲਣਾ। ਜੇ ਅਸੀਂ ਹਾਂ ਦਾ ਨਾਅਰਾ ਮਾਰਨਾ ਅਤੇ ਇਕੱਠੇ ਹੋਣਾ, ਸਾਡੇ ਦੋ ਮੁੱਦਿਆਂ ਉੱਤੇ ਸਾਨੂੰ ਇਕੱਠਾ ਹੋਣਾ ਪਵੇਗਾ। ਬੰਦੀ ਸਿੰਘਾਂ ਦੀ ਰਿਹਾਈ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਕਾਨੂੰਨ ਇੱਕ ਐਸਾ ਵਾਸਤੇ, ਪਰ ਇੱਥੇ ਜੋ ਹਰਿਆਣੇ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਹ ਦੋ ਕਾਨੂੰਨ ਬਣਾ ਰਹੇ ਨੇ ਅਤੇ ਉਹਦੇ ਵਿੱਚ ਸਹਿਯੋਗ ਦੇ ਰਹੇ ਨੇ ਅਕਾਲੀ ਦਲ ਬਾਦਲ। ਅਤੇ ਇਹਨਾਂ ਦਾ ਕੀ ਹੈ ਵੀ ਜਿਹੜਾ ਇੱਕ ਬਲਾਤਕਾਰੀ, ਇੱਕ ਕਾਤਲ, ਪਤਾ ਨਹੀਂ ਕਿੰਨਾ ਕਿੰਨਾ, ਅਤੇ ਉਹ ਰਾਮ ਰਹੀਮ ਆ ਜਿਹੜਾ, ਉਹਨੂੰ ਵਾਰ-ਵਾਰ ਪੈਰੋਲ ਦੇ ਕੇ, ਅਤੇ ਕੀ ਭਾਰਤੀ ਜਨਤਾ ਪਾਰਟੀ ਔਰ ਕੀ ਹਰਿਆਣਾ, ਇਹ ਸਾਨੂੰ ਉਹ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਨੂਣ ਭੁੱਕ ਰਹੇ ਨੇ। ਅਤੇ ਇਸ ਕਰਕੇ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਵਿੱਚ ਸਰ ਬੜੇ ਅਫਸਰ 'ਤੇ ਜਦੋਂ ਉਹ ਜਾ ਰਹੇ ਨੇ ਜਾਂ ਮਜ਼ਦੂਰ ਜਾ ਰਹੇ ਨੇ, ਜਿਹੜੇ ਪੜ੍ਹੇ ਲਿਖੇ, ਇਹਨਾਂ ਨੂੰ ਸੋਚਣਾ ਪੈਣਾ ਹੈ ਕਿ ਵੀ ਤੁਸੀਂ ਕਿਹੜੇ ਮੂੰਹ ਨਾਲ ਜਾਂਦੇ ਹੋ ਯਾਰ ਇਹਨਾਂ ਵੱਲ। ਬੰਦੀ ਸਿੰਘਾਂ ਦੇ ਵਿੱਚ ਜਿਹੜੀ ਗੱਲ ਉਹ ਹੈ, ਉਹ ਕੀ ਕਰ ਰਹੇ ਨੇ? ਉਹ ਜਿਹੜਾ ਬਲਾਤਕਾਰੀ ਹੈ, ਇੱਕ ਕਾਤਲ ਹੈ, ਪਤਾ ਨਹੀਂ ਹੋਰ ਕਿੰਨੇ ਕੁ ਨੇ ਇਹਦਾ ਕਾਤਲ ਅਤੇ ਬਲਾਤਕਾਰਾਂ ਤਾਂ ਕੁਛ ਸਾਹਮਣੇ ਆਈਆਂ ਨੇ, ਪਤਾ ਨਹੀਂ ਕਿੰਨੇ ਕੀਤੇ ਹੋਣਗੇ। ਉਹਦੇ ਤੋਂ ਵਾਰ-ਵਾਰ ਪੈਰੋਲ ਦੇ ਕੇ ਹਰਿਆਣੇ ਦਾ ਜਿਹੜਾ ਮੁੱਖ ਮੰਤਰੀ ਹੈ ਖੱਟਰ, ਅਤੇ ਉਹ ਖੱਟੜ, ਉਹ ਖੱਟੜਾ, ਉਹਨੂੰ ਮੈਂ ਹੋਰ ਕੀ ਕਹਾਂ? ਮੈਂ ਪ ਪੜ੍ਹਿਆ ਲਿਖਿਆ ਥੋੜ੍ਹੀ ਜਿਹੀ ਹੋਣ ਕਰਕੇ ਮੈਂ ਉਹ ਲਫ਼ਜ਼ ਨਹੀਂ ਬੋਲਦਾ ਜੋ ਉਹਨੂੰ ਬੋਲਣੇ ਚਾਹੀਦੇ ਸੀ। ਲੋਕ ਕੀ ਕਹਿੰਦੇ ਹੋਣਗੇ ਉਸ ਨੂੰ? ਇਹੋ ਜਿਹੇ ਜਿਹੜੇ ਮਨੂ ਸਿਮਰਤੀ ਦੇ ਪੁਜਾਰੀ, ਇਸ ਬੰਦੇ ਦੇ ਉਹਨੂੰ ਜਿੰਨਾ ਵੀ ਭੈੜਾ ਲਫ਼ਜ਼ ਵਰਤਿਆ ਜਾਵੇ ਓਨਾ ਇਹਦੇ ਹੱਕ 'ਚ ਹੈ, ਕਿਉਂਕਿ ਜਿਹੜਾ ਇਹ ਵਾਰ-ਵਾਰ ਉਹਨੂੰ ਪੈਰੋਲ ਇਹਦੀ ਮੁੱਖ ਮੰਤਰੀ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਮਿਲਦੀ। ਇਸ ਕਰਕੇ ਸਾਥੀਓ, ਬੰਦੀ ਸਿੰਘਾਂ ਦੀ ਰਿਹਾਈ ਤੇ ਜਿਹੜੀ ਕੋਰਟ ਦੇ ਵਿੱਚ ਇੱਕ ਪਟੀਸ਼ਨ ਚੱਲਦੀ ਹੈ, ਉਹਦੇ ਵਿੱਚ ਪੁੱਛਿਆ ਗਿਆ ਸੀਗਾ ਇਹਨਾਂ ਨੂੰ ਵੀ ਕੀ ਇਸੇ ਉਹ ਪਟੀਸ਼ਨ ਪਾਈ ਹੋਈ ਹੈ? ਨਹੀਂ, ਮੈਂ ਖੁਦ ਪਾਉਣੀ ਸੀ ਪਟੀਸ਼ਨ ਇਹ ਹਾਈ ਕੋਰਟ 'ਚ ਕਿ ਵੀ ਇਸ ਦੇ ਵਿੱਚ ਕੀ ਫੈਸਲਾ ਆਉਂਦਾ। ਉਦੋਂ ਬਾਅਦ ਇਹਦੇ ਉੱਤੇ ਜਿਹੜਾ ਖੱਟੜ ਖੁੱਟੜ ਜਿਹਾ ਜਿਹੜਾ ਇਹਨਾਂ ਦਾ ਉਹ ਮੁੱਖ ਮੰਤਰੀ ਹਰਿਆਣੇ ਦਾ, ਉਹਦੇ ਉੱਪਰ ਉਹਦੇ ਬਰਖਲਾਫ ਇੱਕ ਸਿਰਫ ਵੀ ਜਿਹੜੀ ਹੈ ਦੇਸ਼ ਧਰੋਹ ਵਾਲੀ ਧਾਰਾ ਲੱਗਣੀ ਆ, ਉਹਨੂੰ ਲੱਗਣੀ ਚਾਹੀਦੀ ਆ ਉਹਦੇ ਉੱਤੇ। ਇਸ ਕਰਕੇ ਸਾਥੀਓ, ਦੋ ਮੁੱਦਿਆਂ ਵਾਸਤੇ ਸਾਨੂੰ ਇਕੱਠੇ ਹੋਣਾ ਪਵੇਗਾ ਅਤੇ ਇੱਕ ਤਾਂ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਿਉਂ ਨਹੀਂ ਮੁੱਦੇ ਉਠਾ ਰਹੇ, ਦੂਸਰਾ ਹੈ ਅਤੇ ਜਿਹੜੇ ਮਜ਼ਦੂਰਾਂ ਦੇ ਬਰਖਲਾਫ ਤਿੰਨ ਕਾਨੂੰਨ ਬਣੇ ਨੇ, ਉਹਨਾਂ ਨੂੰ ਰੱਦ ਕਰਨ ਵਾਸਤੇ ਇਹ ਸਾਡਾ ਸਾਰਿਆਂ ਦਾ ਇਕੱਠਾ ਹੋਣਾ ਹੱਕ ਬਣਦਾ। ਕੁਛ ਪਾਰਟੀਆਂ ਨੇ, ਉਹ ਜਿਹੜਾ ਉਹਨਾਂ ਨਾਲ ਇੱਕ ਬੰਦਾ ਜੁੜਿਆ, ਇਹ ਉਹਦੀ ਬੰਦੀ ਸਿੰਘ ਉਸੇ ਨੂੰ ਮੰਨਦੇ ਆ, ਬਾਕੀ ਨੂੰ ਨਹੀਂ ਮੰਨਦੇ। ਜਿਵੇਂ ਕਿੰਨੇ ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਵਾਸਤੇ ਮੋਰਚਾ ਵੀ ਲੱਗਿਆ ਅਤੇ ਉਹਦੇ ਵਿੱਚ ਕਿਸੇ ਕਿਹੜੇ ਪਾਰਟੀ ਨੇ ਉਹ ਦਿੱਤਾ? ਸਿਰਫ ਇੱਕੋ ਹੀ ਪਾਰਟੀ ਅਕਾਲੀ ਦਲ ਮਾਨ ਹੈ, ਜਿਹੜਾ ਜਿਹੜਾ ਇਹ ਹੈ ਬਾਦਲ ਹੈ, ਉਹ ਇਹਨੂੰ ਮੰਨ ਰਿਹਾ ਰਾਜੋਆਣੇ ਨੂੰ। ਜਿਹੜੇ ਹੋਰ ਪਾਰਟੀਆਂ ਨਾਲ ਜੁ ਜੁੜੇ ਬੰਦੇ ਨੇ, ਉਹ ਸਿਰਫ ਉਹ ਕਰ ਰਹੇ ਨੇ। ਜਾਣੀ ਇੱਕੋ ਮੁੱਦਾ ਸਾਨੂੰ ਇਕੱਠਾ ਹੋਣਾ ਪਵੇਗਾ ਇਹਦੇ ਵਿੱਚ। ਜਿਹੜੇ ਆ ਜਿਹੜੇ ਵੀ ਇੱਕ ਇੱਕ ਉਹ ਬੰਦੇ ਨੇ, ਇਹਨਾਂ ਦੇ ਜੁੱਤੀਆਂ ਮਾਰੋ ਇਹਨਾਂ ਦੇ, ਇਹਨਾਂ ਨੂੰ ਮੂੰਹ ਨਾ ਲਾਓ ਇਹਨਾਂ ਨੂੰ, ਇਹਨਾਂ ਜਿੰਨਾ ਵੀ ਹੋ ਸਕੇ ਉਹਨਾਂ ਨੂੰ ਦੂਰ ਬਣਾ ਕੇ ਇਹਨਾਂ ਦਾ ਆਉਂਦੇ ਨੇ ਵੋਟਾਂ ਨੂੰ ਜਾਂ ਕਿ ਸਪੋਰਟਾਂ ਨੂੰ, ਇਹਨਾਂ ਨੂੰ ਭਿਉਂ ਭਿਉਂ ਜੁੱਤੀਆਂ ਮਾਰੋ। ਇਹਨਾਂ ਨੂੰ ਸਵਾਲ ਪੁੱਛੋ ਵੀ ਤੁਸੀਂ ਆਹ ਕੀ ਗੱਲ ਕਰਦੇ ਹੋ। ਕਿਸਾਨ ਯੂਨੀਅਨ ਜਿਹੜੀ ਆਉਂਦੀ ਆ, ਉਹਨੂੰ ਪੁੱਛੋ ਵੀ ਤੁਸੀਂ ਕਹਿਣ ਨੂੰ ਤਾਂ ਕਹਿੰਦੇ ਹੋ ਮਜ਼ਦੂਰਾਂ ਦੇ ਹੱਕ ਦੇ, ਜਿਹੜਾ ਉਹਦੇ ਵਿੱਚ ਕਿਹੜੀ ਤੁਸੀਂ ਜਿਹੜਾ ਤੁਸੀਂ ਮੀਟਿੰਗ ਕਰਨੀ, ਉਹਦੇ ਵਿੱਚ ਕਿਹੜਾ ਮਜ਼ਦੂਰ ਨੇਤਾ ਬਿਠਾਇਆ? ਜੇ ਮਜ਼ਦੂਰ ਨੇਤਾ ਬਿਠਾਇਆ ਤਾਂ ਤਿੰਨ ਗੱਲਾਂ ਦੀ ਕਿਉਂ ਨਹੀਂ? ਸਿਰਫ ਐਮ ਐਸ ਪੀ ਸਾਨੂੰ ਉਹੀ ਦਵੇ ਤੁਸੀਂ। ਇਹੋ ਜਿਹੇ ਬੰਦੇ ਯਾਰ ਜਿਹੜੇ ਆਪ ਸਿਰਫ ਲੋਕਾਂ ਨੂੰ ਬੁੱਧੂ ਬਣਾਉਂਦੇ, ਉਹ ਗਾਤਰੇ ਪਾਇਆ ਤੁਸੀਂ, ਦਾੜ੍ਹੀਆਂ ਪਾਈਆਂ, ਸਿੱਖ ਦਾ ਪਹਿਰਾਵਾ ਧਾਰ ਕੇ ਜਿਹੜੇ ਬੰਦੇ ਉਹਦੇ ਵਿੱਚ ਬੈਠੇ ਹੋ, ਝੂਠ ਬੋਲਦੇ ਹੋ ਤੁਸੀਂ, ਇਹ ਜੋ ਬਾਣੇ ਨੂੰ ਬਦਨਾਮ ਕਰਦੇ ਹੋ, ਬੇਅਦਬੀ ਤੁਸੀਂ ਕਰ ਰਹੇ ਹੋ ਇਹ ਸਿੱਖ ਧਰਮ ਦੇ ਬਾਣੇ ਦੀ। ਇਹ ਵੀ ਇੱਕ ਸਪੈਸ਼ਲ ਮੁੱਦਾ ਹੈ ਸਾਥੀਓ, ਇਸ ਉੱਤੇ ਪੂਰਾ ਧਿਆਨ ਦੇਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।